ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਨਾਸਰੀ ਮਹੱਲਾ ਪਹਿਲਾ। ਚੋਰ ਸਲਾਹੇ ਚੀਤ ਨਾ ਭੀਜੈ, ਜੇ ਬਦੀ ਕਰੇ ਤਾ ਤਸੂ ਨਾ ਛੀਜੈ। ਚੋਰ ਕੀ ਹਾਮਾ ਭਰੇ ਨਾ ਕੋਏ।
ਚੋਰ ਕੀ ਹਾਮਾ ਭਰੇ ਨਾ ਕੋਇ।
ਚੋਰ ਕੀਆ ਚੰਗਾ ਕਿਉ ਹੋਏ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ।
ਕੁੜਿਆਰ ਔਂਕੜ ਨਾਲ ਨਹੀਂ ਕਹਿਣਾ, ਕੂੜਿਆਰ ਬੋਲਣਾ।
ਕੂੜਿਆ। ਸੁਣ ਮਨ ਅੰਧੇ ਕੁੱਤੇ ਕੂੜਿਆਰ, ਬਿਨ ਬੋਲੇ ਬੂਝੀਐ ਸਟਿਆਰ। ਰਹਾਉ। ਚੋਰ ਸਵਾਲਿਓ ਚੋਰ ਸਿਆਣਾ, ਖੋਟੇ ਕਾ ਮੁੱਲ ਏਕ ਦੁਗਾਣਾ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਲਾਉਣਾ ਹੈ। ਖੋਟੇ ਕਾ ਮੁੱਲ ਏਕ ਦੁਗਾਣਾ।
ਜੇ ਸਾਥ ਰਖੀਐ ਦੀਜੈ ਰਲਾਏ, ਜਾ ਪਰਖੀਐ ਖੋਟਾ ਹੋਏ ਜਾਏ। ਜੈਸਾ ਕਰੇ ਸੋ ਤੈਸਾ ਪਾਵੈ, ਆਪੇ ਆਪ ਬੀਜ ਆਪੇ ਹੀ ਖਾਵੈ। ਜੇ ਵਡਿਆਈਆ ਆਪੇ ਖਾਏ, ਜੇਹੀ ਸੁਰਤ ਤੇ ਹੈ ਰਾਹੇ ਰਾਹੇ ਜਾਏ। ਜੇ ਸੌ ਕੂੜੀਆ ਕੂੜ ਕਬਾੜ, ਭਾਵੈ ਸਭ ਆਖੋ ਸੰਸਾਰ। ਤੁਧ ਭਾਵੈ
ਆਖੋ ਤੁਸੀਂ।
ਹਾਂਜੀ, ਭਾਵ ਹੈ ਸਭ ਆਖੋ ਸੰਸਾਰ।
ਤੁਧ ਭਾਵੈ ਅੱਧੀ ਪਰਵਾਣ, ਨਾਨਕ ਜਾਣੈ ਜਾਣ ਸੁਜਾਨ।
ਜੇ ਤੁਧ ਭਾਵੈ ਅੱਧੀ ਪਰਵਾਨ, ਪਹਿਲਾ ਸੰਪਰਦਾ ਚ ਅੱਧੀ ਪਾਠ ਹੀ ਕਰਾਇਆ ਜਾਂਦਾ ਹੈ। ਉਦਾਸੀਨ ਸੰਪਰਦਾ ਦੇ ਵਿੱਚ ਅੱਧੀ ਪੋਲਾ ਪਾਠ ਕਰਾਇਆ ਜਾਂਦਾ ਹੈ, ਦੂਸਰਾ ਪਾਠ ਹੈ, ਪਹਿਲਾ ਅੱਧੀ ਹੀ ਹੈ। ਤੁਧ ਭਾਵੈ ਅੱਧੀ ਪਰਵਾਨ, ਨਾਨਕ ਜਾਣੈ, ਇੱਥੇ ਵਿਸਰਾਮ, ਜਾਣ ਸੁਜਾਨ। ਧਨਾਸਰੀ ਮਹੱਲਾ ਪਹਿਲਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੈ ਇਆਣਾ। ਪੜੈ ਪਦ ਭਾਰਾ ਹੀ ਉਚਾਰਨ ਕਰਨਾ। ਦਰਗਹਿ ਘੜੀਐ ਹੈ ਤੀਨੇ ਲੇਖ, ਖੋਟਾ ਕਾਮ ਨਾ ਆਵੈ ਵੇਖ। ਖੋਟਾ ਪਦ ਤੇ ਯਮਕ ਲਾ ਦੇਣੀ ਹੈ, ਖੋਟਾ ਕਾਮ ਨਾ ਆਵੈ, ਇੱਥੇ ਵਿਸਰਾਮ। ਵੇਖ। ਨਾਨਕ ਜੇ ਵਿੱਚ ਰੂਪਾ ਹੋਏ, ਨਾਨਕ ਪਦ ਤੇ ਵਿਸਰਾਮ ਹੈ। ਜੇ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ ਹੈ, ਜੇ ਵਿੱਚ ਰੂਪਾ ਹੋਏ।
ਨਾਨਕ ਤੇ ਵਿਸਰਾਮ।
ਹਾਂਜੀ।
ਖਰਾ ਖਰਾ ਆਖੈ ਸਭ ਕੋਏ। ਰਹਾਉ। ਕਾਦੀ ਕੂੜ ਬੋਲ ਮਲ ਖਾਏ। ਇਹ ਕਾਦੀ ਪੋਲਾ ਹੀ ਬੋਲਣਾ, ਕਾਦੀ ਨਹੀਂ ਕਹਿਣਾ, ਕਾਜ਼ੀ ਅਰਥ ਹੈ ਕਾਜ਼ੀ ਦਾ ਹੈ। ਕਾਦੀ ਕੂੜ ਬੋਲ ਮਲ ਖਾਏ। ਬ੍ਰਾਹਮਣ ਨਾਵੈ ਜੀਆ ਘਾਏ। ਇਹ ਜੀਆ ਘਾਏ ਨਹੀਂ ਪਾਠ ਕਰਨਾ, ਬ੍ਰਾਹਮਣ ਨਾਵੈ ਜੀਆ ਘਾਏ, ਯਾਨੀ ਥੋੜਾ ਜਿਹਾ ਨਖੇਰ ਕੇ ਪਾਠ ਕਰਨਾ, ਵੱਖਰਾ ਜਿਹਾ ਕਰਕੇ ਪਦ ਉਚਾਰਨ ਕਰਨੇ ਹਨ। ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਹ ਜਾੜੇ ਕਾ ਬੰਦ। ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਦਾਨਸ ਬੰਦ ਸੋਈ ਦਿਲ ਧੋਵੈ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦਾਨਸ ਬੰਦ, ਇਹ ਬੰਦ ਨਹੀਂ ਕਹਿ ਦੇਣਾ, ਧੱਦਾ ਨਹੀਂ ਲਾਉਣਾ। ਦਾਨਸ ਬੰਦ ਸੋਈ, ਇੱਥੇ ਵਿਸਰਾਮ ਹੈ। ਦਿਲ ਧੋਵੈ। ਮੁਸਲਮਾਨ ਸੋਈ ਮਲ ਖੋਵੈ, ਪੜਿਆ ਬੂਝੈ ਸੋ ਪਰਵਾਣ। ਪੜਿਆ ਭਾਰਾ ਉਚਾਰਨ ਕਰਨਾ, ਬੂਝੈ ਕਸ ਕੇ ਬੋਲਣਾ। ਪੜਿਆ ਬੂਝੈ ਸੋ ਪਰਵਾਨ। ਜਿਸ ਸਿਰ ਦਰਗਹਿ ਕਾ ਨੀਸਾਨ।
ਧਨਾਸਰੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢੱਬ।
ਨਾਹੀ ਸਤ ਕਾ ਢਬ, ਢਬ ਪੋਲਾ ਹੀ ਬੋਲਣਾ, ਢੰਗ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢਬ।
ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢਬ। ਥਾਨਸਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ। ਜਿਹੜੇ ਅਣਜਾਣ ਪਾਠੀ ਜਿਨ੍ਹਾਂ ਨੇ ਸੰਥਿਆ ਨਹੀਂ ਨਾ ਕੀਤੀ ਹੁੰਦੀ, ਉਹ ਕਹਿੰਦੇ ਥਾਨ ਸੱਟ। ਥਾਨ ਸੱਟ ਨਹੀਂ ਕਹਿਣਾ, ਥਾਨਸਟ, ਇੱਥੇ ਯਮਕ ਲਾ ਦੇਣੀ ਹੈ। ਥਾਨਸਟ ਜਗ ਭ੍ਰਿਸ਼ਟ ਹੋਏ, ਇੱਥੇ ਵਿਸਰਾਮ। ਡੂਬਤਾ ਇੱਥੇ ਯਮਕ ਲਾ ਦੇਣੀ ਹੈ। ਡੂਬਤਾ ਵੱਖਰਾ ਪਾਠ ਨਹੀਂ ਕਰਨਾ। ਡੂਬਤਾ ਇਵ ਜੱਗ।
ਕਲ ਮਹਿ RAM ਨਾਮ ਸਾਰ।
ਕਾਲ ਮਹਿ ਵੱਖਰਾ ਪਾਠ, ਕਾਲ ਮਹਿ RAM ਨਾਮ ਸਾਰ।
ਅੱਖੀ ਤਾ ਮੀਟਹਿ ਨਾਕ ਪਕੜਹਿ ਠੱਗਣ ਕੋ ਸੰਸਾਰ। ਰਹਾਉ। ਆਟ ਸੇਤੀ ਨਾਕ ਪਕੜਹਿ ਸੂਝਤੇ ਤਿਨ ਲੋ, ਮਗਰ ਪਾਛੈ ਕਾਛ ਨਾ ਸੂਝੈ ਏਹੁ ਪਦਮ ਅਲੋ। ਖੱਤਰੀਆ ਤਾ ਧਰਮ ਛੋਡਿਆ।
ਖੱਤਰੀਆ ਤਾਂ ਧਰਮ ਛੋਡਿਆ।
ਖੱਤਰੀਆ ਤਾ ਧਰਮ ਛੋਡਿਆ ਮਲੇਸ਼ ਭਾਖਿਆ ਗਹੀ।
ਮਲੇਛ ਭਾਖਿਆ ਗਹੀ, ਗਹੀ ਬੋਲਣਾ, ਗਈ ਨਹੀਂ ਕਹਿਣਾ।
ਗਹੀ। ਖੱਤਰੀਆ ਤਾ ਧਰਮ ਛੋਡਿਆ ਮਲੇਸ਼ ਭਾਖਿਆ ਗਹੀ। ਸ੍ਰਿਸ਼ਟ ਸਭ ਇੱਕ ਵਰਨ ਹੋਈ ਧਰਮ ਕੀ ਗਾਤ ਰਹੀ। ਅਸ਼ਟ ਸਾਜ ਸਾਜ ਪੁਰਾਣ ਸੋਧਹਿ ਕਰਹਿ ਵੇਦ ਅਭਿਆਸ। ਬਿਨ ਨਾਮ ਹਰ ਕੇ ਮੁਕਤ ਨਾਹੀ ਕਹੈ ਨਾਨਕ ਦਾਸ।
ਕਹੈ ਨਾਨਕ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।